ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਹੀਰਾ ਸਿੰਘ ਤਲਵੰਡੀ, ਆਪਦੇ ਹਰਮਨ ਪਿਆਰੇ ਚੈਨਲ ਵਤਨ ਦੀ ਮਿੱਟੀ ਤੇ। ਇਸ ਵੇਲੇ ਆਪਾਂ ਮੌਜੂਦ ਹਾਂ ਜੀ ਸ਼ੰਭੂ। ਸਾਡੇ ਨਾਲ ਮਹਾਨ ਹਸਤੀ ਖੜੇ ਨੇ, ਇੱਕ ਬੜੇ ਹੀ ਮਾਣ ਵਾਲੀ ਗੱਲ ਸਾਡੇ ਨਾਲ ਅੱਜ ਅਸੀਂ ਇਹਨਾਂ ਦੀ ਇੰਟਰਵਿਊ ਕਰਨ ਜਾ ਰਹੇ ਹਾਂ, ਮਾਨਯੋਗ ਸਰਦਾਰ ਚਰਨਜੀਤ ਸਿੰਘ ਜੀ ਗਾਲਬ। ਗਾਲਬ ਸਾਹਿਬ, ਸਭ ਤੋਂ ਪਹਿਲਾਂ ਤਾਂ ਧੰਨਵਾਦ ਤੁਹਾਡਾ ਔਰ ਮਿਹਰਬਾਨੀ ਕਿ ਤੁਸੀਂ ਸਮਾਂ ਦਿੱਤਾ ਸਾਨੂੰ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਗਾਲਬ ਸਾਹਿਬ, ਪਹਿਲਾਂ ਤਾਂ ਸ਼ੰਭੂ ਮੋਰਚਾ ਚੱਲ ਰਿਹਾ ਸੀਗਾ ਜੀ, ਠੀਕ ਹੈ ਜੀ।
ਹਾਂਜੀ
ਅੱਜ ਹੁਣ ਤੁਸੀਂ ਇੱਥੇ ਵੀ ਆਪਾਂ ਪੰਜਾਬੀ 'ਚ ਕਹਿ ਸਕਦੇ ਵੀ ਜੰਗਲ 'ਚ ਮੰਗਲ ਲਾਤਾ ਸਟੇਸ਼ਨ ਤੇ, ਰੇਲਾਂ ਤੇ, ਤੇ ਕੀ ਚੱਕਰ ਹੈ?
ਹਾਂਜੀ ਹਾਂਜੀ।
ਉੱਥੋਂ ਆਪਾਂ ਇੱਥੇ ਪਹੁੰਚੇ ਹਾਂ।
ਇਹ ਜੀ ਜਦ ਤੱਕ ਸਾਡੇ ਗ੍ਰਿਫਤਾਰ ਕੀਤੇ ਹੋਏ ਕਿਸਾਨਾਂ ਨੂੰ ਰਿਹਾ ਨਹੀਂ ਕਰਦੇ, ਉਦ ਤੱਕ ਇਹ ਟ੍ਰੇਨਾਂ ਦਾ ਚੱਕਾ ਬਿਲਕੁਲ ਜਾਮ ਰਹੂਗਾ। ਜਿਹੜੀ ਅਗਲੀ ਰਣਨੀਤੀ ਆ, ਉਹ ਸਾਡੇ ਸੀਨੀਅਰ ਜਿਹੜੇ ਆ ਜਿਹੜੇ ਉਹ ਤੈਅ ਕਰ ਰਹੇ ਆ, ਉਹਦੇ ਤੇ ਫਿਰ ਅਗਲਾ ਜਿਹੜਾ ਪ੍ਰੋਗਰਾਮ ਆ ਫਿਰ ਚੱਲੂਗਾ। ਜੇ ਤਾਂ ਇਹੀ ਸ਼ੰਭੂ ਮੋਰਚੇ ਤੋਂ ਹੀ ਆ ਟ੍ਰੇਨ ਦਾ ਜਿਹੜਾ ਚੱਕਾ ਜਾਮ ਆ, ਹੋ ਸਕਦਾ ਪੂਰੇ ਪੰਜਾਬ ਦਾ ਜਾਂ ਪੂਰੇ ਦੇਸ਼ ਦਾ ਜਾਮ ਕਰਨਾ ਪਏ, ਜਦ ਤੱਕ ਕਿਸਾਨ ਰਿਹਾ ਨਹੀਂ ਕੀਤੇ ਜਾਂਦੇ।
ਨਹੀਂ ਤੇ ਮਤਲਬ ਇਹ ਸਾਫ਼ ਤੌਰ ਤੇ ਸਿੱਧੀ ਜੀ ਗੱਲ ਆ, ਯਾਨੀ ਕਿ ਜਿੱਦਾਂ ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਇੱਕ ਉੱਥੇ ਆਇਆ, ਇੱਕ ਇੱਥੇ ਹੋ ਗਿਆ, ਮੁੜ ਕੇ ਗਾਂਹ ਫਿਰ ਕਿੱਧਰ ਨੂੰ ਤੁਰੋਗੇ?
ਇਹ ਜੀ ਸਾਰੇ ਜ਼ਿਲ੍ਹੇ ਵਾਈਜ਼ ਇਹਨਾਂ ਨੂੰ ਬਿਲਕੁਲ ਟ੍ਰੇਨਾਂ ਨੂੰ ਜਾਮ ਕਰਾਂਗੇ। ਜੇ ਕੱਲ੍ਹ ਤੱਕ ਰਿਹਾ ਨਹੀਂ ਕਰਦੇ ਤਾਂ ਫਿਰ ਅਗਲਾ ਜਿਹੜਾ ਪ੍ਰੋਗਰਾਮ ਆ ਕੱਲ੍ਹ ਪਹਿਲੀ ਪੀਸੀ ਦੇ ਵਿੱਚ ਲਿਖ ਕੇ ਫਿਰ ਸਾਰੀਆਂ ਸੰਗਤਾਂ ਨੂੰ ਪ੍ਰੋਗਰਾਮ ਦੇ ਕੇ ਜ਼ਿਲ੍ਹਾ ਵਾਈਜ਼ ਸਾਰੇ ਹਰ ਇੱਕ ਸਟੇਸ਼ਨ ਬਲੌਕ ਕਰ ਦਿਆਂਗੇ, ਟ੍ਰੇਨਾਂ ਦਾ ਬਿਲਕੁਲ ਸੀਲ ਕਰ ਦਿਆਂਗੇ, ਚੱਕਾ ਬੰਦ ਕਰ ਦਿਆਂਗੇ, ਜਾਮ ਕਰ।
ਤੇ ਇਹ ਸੰਬੰਧੀ ਮਤਲਬ ਸਰ ਕੋਈ ਵਿਚਾਰ ਵਟਾਂਦਰਾ ਕਰਨਾ ਹੈ ਕਿ ਤੁਸੀਂ ਇਹ ਕੁਛ ਕਰਕੇ ਸਾਨੂੰ?
ਬਾਈ ਜੀ ਉਹ ਉਹ ਵਿਚਾਰ ਵਟਾਂਦਰਾ ਸਾਡੇ ਸੀਨੀਅਰ ਆ, ਜਿੰਨੇ ਵੀ ਸਾਡੇ ਸਾਡੇ ਤੋਂ ਸੀਨੀਅਰ ਆ, ਉਹਨਾਂ ਦੀਆਂ ਮੀਟਿੰਗਾਂ ਹੋ ਰਹੀਆਂ, ਉਹਦੇ ਵਿੱਚ ਵੇਖੋ ਕੀ ਵਿਚਾਰ ਨਿਕਲਦਾ, ਜਿਹੜਾ ਵਿਚਾਰ ਨਿਕਲੂ ਉਹ ਫਿਰ ਉਹਦੇ ਤੇ ਸੋਧ ਕਰਕੇ ਤੇ ਅਗਲਾ ਪ੍ਰੋਗਰਾਮ ਲਿਖਿਆ ਜਾਊ।
ਅੱਛਾ ਜੀ। ਤੇ ਗਾਲਬ ਸਾਹਿਬ, ਮਤਲਬ ਮੇਰੇ ਕਹਿਣ ਦਾ ਮੰਤਵ ਇਹ ਆ ਕਿ ਵੇਖੋ ਨਾ, ਹੁਣ ਤਾਂ ਚੰਗੀ ਭਲੀ ਹਾਜ਼ਰੀ ਬੈਠੀ ਹੋਈ ਆ, ਪ੍ਰਸ਼ਾਸਨ ਪੂਰਾ ਇੱਥੇ ਪਹੁੰਚਿਆ ਹੋਇਆ ਤੇ ਪੂਰੀ ਮੁਸਤੈਦੀ ਵਰਤੀ ਜਾ ਰਹੀ ਆ, ਤੇ ਤੁਸੀਂ ਫਿਰ ਜਿਹੜੇ ਇਕੱਠ ਆ ਉਹ ਇੱਥੇ ਵਧਾਉਂਗੇ ਕਿ ਜਾਂ ਅਗਲੇ ਹੋਰ?
ਸਾਰੇ ਥਾਈਂ ਸਾਰੇ ਕੋ ਆਪਣੇ ਕੋ ਮਹਾਰਾਜ ਦੀ ਕਿਰਪਾ ਬਥੇਰੀ ਪਬਲਿਕ ਆ, ਸਾਰੇ ਥਾਈਂ ਜ਼ਿਲ੍ਹਾ ਵਾਈਜ਼ ਜੀ ਇਹ ਤੋਂ ਡਬਲ ਡਬਲ ਬੰਦੇ ਪਾ ਦਿਆਂਗੇ।
ਅੱਛਾ ਜੀ, ਮਤਲਬ ਕੱਲਾ ਇੱਥੇ ਵਾਧਾ ਨਹੀਂ ਕੀਤਾ ਜਾਊਗਾ ਹਰ?
ਹਾਂ, ਪ੍ਰਸ਼ਾ ਸਾਰੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਵਾਧਾ ਕੀਤਾ ਜਾਊ।
ਤੇ ਮੁੱਖ ਮੰਗ ਕੀ ਜੀ? ਮੁੱਖ ਮੰਗ ਅਗਰ ਰਿਪੀਟ ਕਰ ਦਿਓ।
ਮੁੱਖ ਮੰਗ ਜਿਹੜੇ ਸਾਡੇ ਕਿਸਾਨ ਅਰੈਸਟ ਕੀਤੇ ਆ, ਬੇਕਸੂਰ ਆ, ਉਹਨਾਂ ਨੂੰ ਰਿਹਾ ਕੀਤਾ ਜਾਵੇ ਤੇ ਉਸ ਤੋਂ ਬਾਅਦ 'ਚ ਫਿਰ ਰੇਲ ਦੀ ਜਿਹੜੀ ਆ ਰੇਲ ਲਾਈਨ ਜਿਹੜੀ ਆ ਉਹਨੂੰ ਫ੍ਰੀ ਕੀਤਾ ਜਾਊਗਾ।
ਅੱਛਾ ਜੀ, ਅੱਛਾ, ਉਸ ਤੋਂ ਪਹਿਲਾਂ ਕੁਛ ਨਹੀਂ।
ਉਸ ਤੋਂ ਪਹਿਲਾਂ ਕੋਈ ਨਹੀਂ ਕੀਤਾ
ਤੇ ਜੇ ਮਹਾਰਾਜ ਜੀ ਉਹ ਨਾ ਚੱਲਿਆ ਦੋ ਫਿਰ ਮਤਲਬ ਨਹੀਂ ਮੰਨੇ ਤਾਂ
ਨਾ ਬੰਦੇ ਤੇ ਬਿਲਕੁਲ ਰੇਲ ਦਾ ਚੱਕਾ ਪੂਰੇ ਪੰਜਾਬ 'ਚ ਜਾਮ ਕਰ ਦਿਆਂਗੇ, ਹੋ ਸਕਦਾ ਪੂਰੇ ਹਿੰਦੁਸਤਾਨ 'ਚ ਜਾਮ ਕਰ।
ਇਹ ਸਾਫ਼ ਸਪਸ਼ਟ ਗੱਲ। ਅੱਛਾ ਜੀ, ਡਿਸੀਜਨ ਫਾਈਨਲ ਆ।
ਸਪਸ਼ਟ ਆ ਜੀ, Final final.
ਤੇ ਫਿਰ ਗਾਲਬ ਸਾਹਿਬ, ਜੇ ਇਹ ਤਾਂ ਵੇਖੋ ਜਿੰਨੀ ਕਿ ਇੱਥੇ ਸਿਵਲ ਦੇ ਵਿੱਚ ਆ ਨਾ, ਇੱਥੇ ਸੀ I D ਵੀ ਕਾਫੀ ਹੋਊਗੀ, ਹਰ ਨਿੱਕੀ ਨਿੱਕੀ ਚੀਜ਼ ਦੀ ਇਨਫੋਰਮੇਸ਼ਨ ਵੀ ਇੱਥੇ ਪਹੁੰਚਦੀ ਆ।
ਇੱਥੇ ਵੀ ਸੰਗਤ ਸਾਡੇ ਕੋਲ ਬਹੁਤ ਆ, ਬਾਕੀ ਉਹ ਪਿੱਛੇ ਮੋਰਚੇ ਤੇ ਚਲੇ ਗਈ ਆ।
ਜੀ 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 ਮੈਂ ਦੇਖ ਚੁੱਕਾ, ਕਾਫੀ ਰਸ਼ ਆ, ਕਾਫੀ ਰਸ਼
ਬਾਕੀ ਜਿਹੜੀ ਸੰਗਤ ਆ ਜਦੋਂ ਲੋੜ ਪੈਣ ਤੇ ਉੱਥੋਂ ਨਾਲ ਦੇ ਇੱਕ ਕਿਲੋਮੀਟਰ ਆ, ਉਸ ਵੇਲੇ ਉੱਠ ਕੇ ਆ ਜਾਂਦੀ ਹੈ।
ਆਹ। ਨਹੀਂ, ਮੇਰਾ ਕਹਿਣ ਦਾ ਭਾਵ ਆ ਵੀ ਗਾਲਬ ਸਾਹਿਬ ਵੇਖੋ ਨਾ, ਇੱਥੇ ਹੁਣ ਸਿਵਲ 'ਚ ਵੀ ਪ੍ਰਸ਼ਾਸਨ ਖੜਾ, ਇਹ ਕਿ ਨਿੱਕੀ ਨਿੱਕੀ ਚੀਜ਼ ਅੱਗੇ ਖਬਰ ਕੀਤੀ ਜਾ ਰਹੀ ਆ।
ਹੂੰ ਹਾਂ,
ਹਾਂਜੀ, ਤੇ ਪਲੱਸ ਹੁਣੇ ਆਰਪੀਐਫ ਦੇ ਉੱਚ ਅਧਿਕਾਰੀ ਤਿੰਨ ਤਿੰਨ ਸਟਾਰ ਪਹੁੰਚੇ ਸੀਗੇ ਜਿਹੜਾ ਮੌਕੇ ਦਾ ਜਾਇਜ਼ਾ ਦੇ ਕੇ, ਤੇ ਕੀ ਗੱਲ ਪ੍ਰਸ਼ਾਸਨ ਨੂੰ ਦਿਖਦਾ ਨਹੀਂ ਵੀ ਕੀ ਬੰਦੇ ਆ ਤੇ ਮੈਂ ਕੀ ਕਰਾਂ?
ਪ੍ਰਸ਼ਾਸਨ ਜਿਹੜੀ ਸਰਕਾਰ ਆ ਉਹ ਸਿੱਖ ਕੌਮ ਦੇ ਨਾਲ ਹਮੇਸ਼ਾ ਵਧੀਕੀਆਂ ਤੇ ਲੱਗੀ, ਕਿਸਾਨਾਂ ਨਾਲ ਤੇ ਸਿੱਖ ਕੌਮ ਨਾਲ ਵਧੀਕੀਆਂ ਤੇ ਲੱਗੀ ਆ। ਇਹਨਾਂ ਆਪਣੀਆਂ ਵਧੀਕੀਆਂ ਤੋਂ ਬਾਜ ਨਹੀਂ ਆਉਣਾ।
ਕਿਉਂਕਿ ਇਹ ਸਾਡੇ ਨੂੰ ਮਾਰਨਾ ਚਾਹੁੰਦੇ ਸਾਰੇ ਲੋਕਾਂ ਨੂੰ, ਇਹ ਗਰੀਬ ਨੂੰ ਗਰੀਬਾਂ ਨੂੰ ਵੀ ਤੇ ਕਿਸਾਨਾਂ ਨੂੰ ਮਾਰਨਾ ਚਾਹੁੰਦੇ।
ਤੇ ਉਹ ਉਹਨਾਂ ਅੰਧ ਭਗਤਾਂ ਨੂੰ ਕੀ ਕਹਿਣਾ ਚਾਹੋਗੇ ਵੀ ਜਿਨ੍ਹਾਂ ਨੂੰ ਪਤਾ ਵੀ ਆ ਵੀ ਇਹ ਕਿਸਾਨ ਜੇ ਰਹੂਗਾ ਤੇ ਸਾਡੀ ਰੋਟੀ ਰਹੂਗੀ, ਸਾਡੇ ਵੀ ਪੱਲੇ ਕੁਝ ਪੈ ਜਾਊਗਾ?
ਭਾਈ, ਉਹ ਕਿਸਾਨ ਨੂੰ ਮਾਰ ਕੇ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਅੱਗੇ ਲਿਆਉਣਾ ਚਾਹੁੰਦੇ ਆ, ਕਿਸਾਨਾਂ ਨੂੰ ਨਹੀਂ ਇੱਥੇ ਅੱਗੇ ਆਉਣ ਦੇਣਾ ਚਾਹੁੰਦੇ, ਕਿਸਾਨ ਨੂੰ ਦਿਹਾੜੀਦਾਰ ਬਣਾਉਣਾ ਚਾਹੁੰਦੇ ਆ।
ਮਤਲਬ ਸਾ ਤੁਹਾਡੇ ਖੇਤਾਂ ਦੇ ਵਿੱਚ ਤੁਹਾਡੇ ਕੋਲ ਮਜ਼ਦੂਰੀ ਕਰਾਉਣ ਦਾ ਮਤਲਬ ਨੀਤ ਬਣਾ ਕੇ ਬੈਠੇ ਹੋਏ।
ਹਾਂਜੀ, ਬੈਠੇ ਜੀ ਬੈਠੇ, ਇਹੀ ਗੱਲ ਆ।
ਤੇ ਐਂਡ ਤੇ ਕੋਈ ਸਾਫ਼ ਕੋਈ ਗੱਲ ਕਹਿਣੀ ਚਾਹੁੰਦੇ ਸਾਫ਼ ਤੌਰ ਤੇ?
ਆੜ ਤੇ ਮੈਂ ਤੇ ਇਹਨੂੰ ਕਹਿੰਦਾ ਸਰਕਾਰ ਨੂੰ ਵੀ ਜਿਹੜੇ ਸਾਡੇ ਕਿਸਾਨ ਬੇਕਸੂਰੇ ਜੇਲ੍ਹਾਂ 'ਚ ਡੱਕੇ ਆ, ਕੋਈ ਸਾਡੇ ਬੰਦੀ ਸਿੰਘ ਵੀ ਜਿਹੜੇ ਡੱਕੇ ਆ, ਉਹਨਾਂ ਨੂੰ ਰਿਹਾ ਕਰੋ ਤੇ ਜਿਹੜਾ ਸਾਨੂੰ ਵੀ ਸਿੱਖ ਕੌਮ ਨੂੰ ਇਨਸਾਫ ਦਿਓ। ਜਿਹੜੀ ਸਾਨੂੰ ਇਨਸਾਫ ਤੋਂ ਵਾਂਝਾ ਰੱਖਿਆ, ਜਿਹੜਾ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ, ਉਹ ਵਿਤਕਰਾ ਵਿਤਕਰਾ ਕਰਨਾ ਬੰਦ ਕਰੋ।
ਤਾਂ ਕਿ ਜਿਉਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜੋ ਜਾਇਜ਼ ਮੰਗਾਂ, ਅਸੀਂ ਉੱਠਾਂਗੇ ਨਹੀਂ।
ਹਾਂਜੀ,
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਸਾਡੇ ਹੱਕ ਆ ਉਹ ਸਾਨੂੰ ਮਿਲ ਨਹੀਂ ਰਹੇ, ਕਿ ਉਹ ਜਿਹੜੇ ਸਾਡੇ ਕਿਸਾਨ ਆਗੂ ਇਹਨਾਂ ਜੇਲ੍ਹਾਂ ਵਿੱਚ ਬੰਦ ਫੜ ਕੇ ਬੰਦ ਕਰ ਦਿੱਤੇ, ਕੋਈ ਬੇਕਸੂਰ ਕਰਕੇ ਵੀ ਇਹਨਾਂ ਨੇ ਸਾਡਾ ਕੋਈ ਲਿਹਾਜ਼ ਨਹੀਂ ਕੀਤਾ, ਜਿਸ ਕਾਰਨ ਆਪਾਂ ਅੱਜ ਸ਼ੰਭੂ ਬਾਰਡਰ ਉੱਤੇ ਪਰ ਕੱਲ੍ਹ ਦਾ ਪਰਸੋਂ ਦਾ ਹੀ ਧਰਨਾ ਜਿਹੜਾ ਜਾਰੀ ਕੀਤਾ ਵਾ, ਪਰ ਸਰਕਾਰ ਦੇ ਕੋਈ ਕੰਨਾਂ ਦੇ ਜੂੰ ਨਹੀਂ ਸਰਕ ਰਹੀ। ਤੋ ਇਸ ਕਰਕੇ ਆਪਾਂ ਇਹਨੂੰ ਪੂਰਾ ਪੂਰਾ ਜ਼ੋਰ ਦੇ ਨਾਲ ਹਰ ਸਟੇਸ਼ਨ ਬੰਦ ਕਰਨ ਦੇ ਕਿ ਅਸੀਂ ਹੀਲੇ ਕਰਨ ਨੂੰ ਤਿਆਰ ਆ, ਜੇ ਸਰਕਾਰ ਸਾਡੀ ਇਹ ਮੰਗਾਂ ਨਾ ਮੰਨੀਆਂ ਤਾਂ।
ਤੇ ਉਹਨਾਂ ਕੁਛ ਪੜ੍ਹੇ ਲਿਖੇ ਅਨਪੜ੍ਹਾਂ ਨੂੰ ਕੁਛ ਸਮਝਾਉਣਾ ਚਾਹੋਗੇ ਕਿ ਜਿਹੜੇ ਕਹਿੰਦੇ ਵੀ ਸਾਡੀ ਇਹ 'ਚ ਇਨਵੋਲਵਮੈਂਟ ਕੋਈ ਨਹੀਂ, ਸਾਡੇ ਇਹਦਾ 'ਚ ਕੋਈ ਘਾਟਾ ਨਹੀਂ? ਮੰਨ ਲਓ ਹੁਣ ਰੇਲਾਂ ਰੁਕੀਆਂ ਹੋਈਆਂ ਨੇ, ਘਾਟਾ ਪੈਣ ਡਿਆ ਸੈਂਟਰ ਨੂੰ, ਉਹ ਮੁੜ ਕੇ ਉਹਨਾਂ ਕਿਸੇ ਤਰ੍ਹਾਂ ਦਾ ਪੂਰਾ ਕਰਨਾ ਹੈ। ਮਹਿੰਗਾਈ ਦੇ ਜਦੋਂ ਮੁੜ ਕੇ ਰੇਟ ਵਧਣਗੇ, ਰੇਟ ਵੱਧ ਕੇ ਸਾਡੇ ਸਿਰੇ ਹੀ ਪੈਣਾ ਹੈ। ਇਹ ਉਹਨਾਂ ਅੰਧ ਭਗਤਾਂ ਨੂੰ ਕਿਉਂ ਨਹੀਂ ਸਮਝ ਆਉਂਦੀ, ਪੜ੍ਹੇ ਲਿਖੇ ਬੇਵਕੂਫਾਂ ਨੂੰ?
ਇਸ ਕਰਕੇ ਆਨੀ ਵੀ ਜਿਹੜੇ ਕਾਨੂੰਨ ਘਰਾਟਿਆਂ ਨੂੰ ਬੰਦੇ ਆ ਉਹਨਾਂ ਨੂੰ ਦੇਣ ਵਾਸਤੇ ਇਹ ਸਰਕਾਰ ਜਿਹੜੀ ਆ ਉਹ ਨੀਤੀ ਬਣਾ ਚੁੱਕੀ ਆ। ਸਾਨੂੰ ਦਿਹਾੜੀਆਂ ਵੀ ਨਹੀਂ ਮਿਲਣੀਆਂ, ਜਿਹਦੇ ਕਾਰਨ ਕਰਕੇ ਇਹ ਅੰਨੇ ਲੋਕ ਜਿਹੜੇ ਆ ਬੋਲੇ ਹੋ ਚੁੱਕੇ ਆ।
ਠੀਕ ਹੈ ਜੀ, ਧੰਨਵਾਦ।